ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਨਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਪਿੰਡ ਭੂੰਦੜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਜਿੱਥੇ ਪ੍ਰਦੂਸ਼ਣ ਗੈਸ ਫੈਕਟਰੀ ਦੇ ਵਿਰੁੱਧ ਪਿੰਡ ਵਾਸੀਆਂ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਤਾਂ ਕਿ ਇਹ ਫੈਕਟਰੀ ਨੂੰ ਬੰਦ ਕੀਤਾ ਜਾਵੇ। ਇਹ ਫੈਕਟਰੀ ਲੱਗਣ ਦੇ ਨਾਲ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਣ ਦਾ ਜਿਹੜਾ ਖਤਰਾ ਬਣਿਆ ਹੋਇਆ ਵਾ, ਤੇ ਪਰ ਇੱਥੇ ਵੋਟਾਂ ਦਾ ਦੌਰ ਹੋਣ ਕਾਰਨ ਕਰਕੇ ਵੀ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਜਿਹੜੇ ਖੜੇ ਆ, ਉਹਨਾਂ ਨੇ ਵੀ ਅੱਜ ਤੱਕ ਇਸ ਸੰਘਰਸ਼ੀ ਯੋਧਿਆਂ ਦੀ ਸਾਰ ਲੈਣ ਦੀ ਲੋੜ ਨਹੀਂ ਸਮਝੀ। ਤੇ ਹੁਣ ਆਪਾਂ ਇੱਥੇ ਗੱਲਬਾਤ ਕਰਾਂਗੇ ਵੀ ਅੱਜ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੋਈ ਸਰਕਾਰ ਦਾ ਨੁਮਾਇੰਦਾ ਇਹਨਾਂ ਦਾ ਦੁੱਖ ਸਮਝਣ ਆਇਆ। ਤੇ ਮੈਂ ਇੱਕ ਵਾਰੀ ਕੈਮਰਾਮੈਨ ਜ਼ਰੂਰ ਕਹੂੰਗਾ ਵੀ ਇੱਥੇ ਵੱਡੀ ਗਿਣਤੀ ਵਿੱਚ ਬੀਬੀਆਂ ਭੈਣਾਂ ਤੇ ਇਲਾਕੇ ਦੇ ਜਿਹੜੇ ਲੋਕ ਆ ਤੇ ਨਗਰ ਨਿਵਾਸੀ ਇੱਥੇ ਇਕੱਤਰ ਹੋਏ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਇਸ ਮਸਲੇ ਨੂੰ ਲੈ ਕੇ ਕੀ ਕਹਿੰਦੇ ਆ, ਤੇ ਆਪਾਂ ਅਹ, ਪੁੱਛਾਂਗੇ ਵੀ ਇੱਥੇ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕੋਈ ਭਰੋਸਾ ਦਿੱਤਾ ਜਾਂ ਕੀ ਕਿਹਾ, ਜਾਂ ਹਜੇ ਤੱਕ ਲਾਰੇ ਹੀ ਲਾਏ ਗਏ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਡਾਕਟਰ ਸੁਖਦੇਵ ਸਿੰਘ ਭੂੰਦੜੀ, ਜਿਹੜੇ ਸੰਘਰਸ਼ ਦੀ ਅਗਵਾਈ ਵੀ ਕਰ ਰਹੇ ਆ ਤੇ ਇਲਾਕਾ ਨਿਵਾਸੀਆਂ ਨੂੰ ਤੇ ਜਿਹੜੇ ਨਗਰ ਨਿਵਾਸੀ ਨੂੰ ਭਰੋਸੇ 'ਚ ਲੈ ਕੇ ਜਿਹੜਾ ਸੰਘਰਸ਼ ਨੂੰ ਅੱਗੇ ਲੰਬਾ ਲੈ ਕੇ ਜਾ ਰਹੇ ਆ। ਤੇ ਆਓ ਆਪਾਂ ਕਰਦੇ ਹਾਂ ਗੱਲਬਾਤ। ਅਹ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਾਡੇ ਚੈਨਲ ਤੇ ਆਪ ਜੀ ਦਾ ਧੰਨਵਾਦ ਹੈ ਜੀ।
ਤੁਹਾਡਾ ਵੀ ਧੰਨਵਾਦ ਜਨਸ਼ਕਤੀ ਦਾ, ਜਿਹੜਾ ਪਹਿਲੇ ਦਿਨ ਤੋਂ ਹੀ ਲਗਭਗ ਸੈਂਤੀਵਾਂ ਦਿਨ ਆ ਪੱਕੇ ਮੋਰਚੇ ਦਾ, ਤੇ ਤੁਸੀਂ ਜਗ੍ਹਾ ਜਗ੍ਹਾ ਸਾਡੀ ਸਾਰੀ ਦੁਨੀਆ 'ਚ ਖਬਰ ਪਹੁੰਚਾ ਰਹੇ ਹੋ। ਤੁਹਾਡਾ ਦੁਆਰਾ ਬਹੁਤ ਬਹੁਤ ਧੰਨਵਾਦ।
ਤੇ ਅੱਜ ਸੈਂਤੀਵੇਂ ਅਠੱਤੀ ਦਿਨ ਵਿੱਚ ਸੰਘਰਸ਼ ਚਲਿਆ ਗਿਆ ਜੀ, ਅੱਜ ਤੱਕ ਕਿਸੇ ਅਹ, ਸਰਕਾਰ ਦੇ ਅਧਿਕਾਰੀ ਨੇ ਜਾਂ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਨੇ ਕੋਈ ਆ ਕੇ ਤੁਹਾਡੀ ਸਾਰ ਲਈ ਹੈ ਵੀ ਤੁਹਾਨੂੰ ਕੀ ਦੁੱਖ ਆ, ਤੁਸੀਂ ਇਹ ਫੈਕਟਰੀ ਕਿਉਂ ਬੰਦ ਕਰਾਉਣਾ ਚਾਹੁੰਦੇ ਹੋ?
ਅਸੀਂ ਪਹਿਲਾਂ ਮੰਗ ਪੱਤਰ ਵੀ ਦਿੱਤੇ ਡੀਸੀ ਨੂੰ, ਉਦੋਂ ਕੋਈ ਨਹੀਂ ਆਇਆ। ਜਦੋਂ ਪਹਿਲਾ ਰੋਸ ਧਰਨਾ ਇੱਕੀ ਮਾਰਚ ਨੂੰ ਦਿੱਤਾ ਹੈ, ਤਾਂ ਉਦੋਂ ਬਾਅਦ ਅਧਿਕਾਰੀ ਸਾਡੇ ਕੋਲ ਨਹੀਂ ਆਏ, ਫੈਕਟਰੀ ਫੈਕਟਰੀ ਵਾਲਿਆਂ ਕੋਲੇ ਆ ਕੇ ਦੇਖ ਕੇ ਮੁੜ ਗਏ। ਅਠਾਈ ਨੂੰ ਪੱਕਾ ਧਰਨਾ ਜਦੋਂ ਲੱਗ ਗਿਆ, ਉਦੋਂ ਐਸਡੀਐਮ ਆਇਆ। ਐਸਡੀਐਮ ਸਾਡੀ ਗੱਲ ਸੁਣਨੀ ਵੀ ਇਹ ਫੈਕਟਰੀ ਮਾਲਕਾਂ ਜਾਂ ਫੈਕਟਰੀ ਦੇ ਫਾਇਦੇ ਗਿਣਾਉਣ ਲੱਗ ਗਿਆ, ਜਿਹਨੂੰ ਅਸੀਂ ਕਾਊਂਟਰ ਕਰਕੇ ਲਾਜਵਾਬ ਕਰਤਾ। ਕਈ ਮੀਟਿੰਗਾਂ ਹੋ ਗਈਆਂ, ਜਦੋਂ ਵੀ ਮੀਟਿੰਗ ਸਾਦੇ ਆ, ਸਾਡੀ ਖੁੱਲ ਗੱਲ ਸੁਣਨ ਦੀ ਬਜਾਏ ਇਹਨਾਂ ਪੂੰਜੀਪਤੀਆਂ ਦਾ ਉਹਨਾਂ ਨੂੰ ਜ਼ਿਆਦਾ ਹੈਗਾ ਫਿਕਰ ਹੈ ਵੀ ਫੈਕਟਰੀ ਚੱਲ ਲੈਣ ਦਿਓ। ਅਸੀਂ ਕਿਹਾ ਵੀ ਆਹ ਜਿਹੜੀਆਂ ਗੱਲਾਂ ਦਲੀਲ ਨਾਲ ਅਸੀਂ ਡਾਕੂਮੈਂਟ ਵੀ ਦਿੱਤੇ ਆ, ਦਲੀਲ ਵੀ ਦਿੱਤੀ ਆ। ਦੂਜਾ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਇਹਦੇ ਨਾਲ ਦੀ ਫੈਕਟਰੀ ਲੱਗੀ ਆ ਘ- ਘੁੰਗਰਾਲੀ ਰਾਜਪੂਤਾਂ, ਉੱਥੇ ਜਾਓ, ਉਹਨਾਂ ਟੀਮ ਗਈ ਆ, ਡੀਸੀ ਨੇ ਟੀਮ ਭੇਜੀ ਆ, ਸਾਰੇ ਲੋਕਾਂ ਨੂੰ ਮੁਸ਼ਕ ਆ ਗਿਆ। ਉੱਥੋਂ ਦੇ ਐਸਐਚਓ ਸੀਗੇ, ਉਹਨਾਂ ਨੂੰ ਵੀ ਆ ਗਿਆ। ਨਾ ਡੀਐਸਪੀ ਨੂੰ ਮੁਸ਼ਕ ਆਇਆ, ਨਾ ਜਿਹੜੀ ਪੰਜ ਮੈਂਬਰੀ ਕਮੇਟੀ ਡੀਸੀ ਨੇ ਭੇਜੀ, ਡੀਡੀਪੀਓ ਵਗੈਰਾ ਵਗੈਰਾ, ਨਾ ਉਹਨਾਂ ਨੂੰ ਆਇਆ। ਸਾਡੇ ਲੋਕ ਕਹਿੰਦੇ ਵੀ ਇਹਨਾਂ ਨੂੰ ਹੋ ਗਿਆ ਕਰੋਨਾ, ਇਹਨਾਂ ਦਾ ਮਰ ਮਰ ਗਿਆ ਨੱਕ, ਇਹਨਾਂ ਨਾਲ ਪਹਿਲਾਂ ਇਲਾਜ ਕਰਾਓ ਫੇਰ ਸਮੈਲ ਆਊਗੀ। ਉਹਨਾਂ ਨੇ ਰਿਪੋਰਟ ਨਾਰਮਲ ਦਿੱਤੀ, ਮੁਸ਼ਕ ਦੇਖ ਕੇ ਵੀ ਨਾਰਮਲ ਦਿੱਤੀ। ਐਡੀ ਬੇਹਯਾਈ ਹੈ, ਐਡੀ ਸ਼ਰਮ ਹੈ।
ਡਾਕਟਰ ਸਾਹਿਬ, ਤੁਸੀਂ ਉੱਥੋਂ ਦੀ ਗੱਲ ਕੀਤੀ ਆ, ਇੱਥੇ ਫੈਕਟਰੀ ਵਿੱਚ ਗੱਲ ਕਰ ਰਹੇ ਆ ਵੀ ਸਰਕਾਰ ਦੇ ਕੁਝ ਨੁਮਾਇੰਦੇ ਜਿਹੜੇ ਆਏ ਆ, ਪ੍ਰਸ਼ਾਸਨ ਦੇ ਅਧਿਕਾਰੀ ਆਏ ਆ ਤੇ ਉਹ ਤੁਹਾਨੂੰ ਹੀ ਇਹ ਫਾਇਦੇ ਗਿਣਾਉਣ ਲੱਗ ਗਏ ਆ, ਤੇ ਤੁਸੀਂ ਦਰਸ਼ਕਾਂ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰੋ ਵੀ ਇਹਦੇ ਨੁਕਸਾਨ ਕੀ ਆ ਜੀ।
ਨੁਕਸਾਨ ਵੀਰੋ, ਪਹਿਲੀ ਗੱਲ ਆ ਗੋਹਾ ਪਰਾਲੀ ਪੈਣੀ ਆ, ਤੇ ਨਾਲ ਇਹ ਨੇਪੀਅਰ ਘਾਹ ਕਹਿੰਦੇ ਆ ਜਿਹੜਾ ਮਿੱਠੇ ਦਾ ਜਾਂ ਗੰਨੇ ਦਾ ਭਰਾਈ ਆ, ਉੱਨੀ ਇੱਕੀ ਦਾ ਫਰਕ ਹੈ। ਉਹ ਜਦੋਂ ਰਸ ਪੈ ਗਿਆ ਨਾ, ਉਹਨੇ ਜਦੋਂ ਘੁਲਣਾ, ਉਹਨੇ ਗੈਸ ਜੇ ਗੰਦੀ ਹੋਊ ਤਾਂ ਉੱਥੋਂ ਗੈਸ ਤਾਂ ਹੀ ਬਣਦੀ ਹੁੰਦੀ ਹੈ। ਵਿਗਿਆਨ ਦਾ ਨਿਯਮ ਹੈ, ਜਿਹੜੀ ਗੈਸ ਪਹਿਲਾਂ ਬਣਨੀ ਇਹ 'ਚ ਮਿਥਾਈਨ ਬਣਨੀ ਆ ਨੱਬੇ ਪਰਸੈਂਟ ਸੀਵੀਜੀ ਤੋਂ, ਬਾਇਓਗੈਸ ਤੋਂ, ਫਿਰ ਸੀਐਨਜੀ 'ਚ ਕਨਵਰਟ ਹੋਣੀ ਆ। ਬਾਈ ਚਾਂਸ, ਕਿਉਂਕਿ ਤਕਨੀਕ ਦਾ ਕਦੇ ਕਿਤੇ ਨਹੀਂ ਭਰੋਸਾ, ਬਾਈ ਚਾਂਸ ਜਿਹੜਾ ਢੱਕਣ ਜਿਹਾ ਇਹਨਾਂ ਨੇ ਦੇਣਾ ਇਹ ਤੇ, ਜੇ ਉਹ ਲੀਕ ਹੋ ਜਾਂਦਾ, ਉਹ 'ਚ ਨੱਬੇ ਪਰਸੈਂਟ ਮਿਥਾਈਨ ਹੈ, ਉਹ ਜ਼ਹਿਰੀ ਗੈਸ ਹੈ, ਜਿੱਧਰ ਫੈਲੂਗੀ ਉੱਥੇ ਜ਼ਿੰਦਗੀ ਖਤਮ ਹੋ ਜੂ। ਦੂਜਾ ਇਹ ਜਿਹੜਾ ਸਭ ਕੁਝ ਲਿਆਉਣਾ ਨੇ ਟਰਾਲੀਆਂ ਰਾਹੀਂ ਡੈਰੀਆਂ 'ਚ ਲਿਆਉਣਾ ਕਹਿੰਦੇ ਗੋਹਾ, ਜਾਂ ਦੂਜਾ ਜਿਹੜੀ ਪਰਾਲੀ ਵੀ ਆ ਜਦੋਂ ਉਹ ਗਲਦੀ ਹੈ, ਜਦੋਂ ਗੋਹੇ ਨਾਲ ਰਲਣਾ ਉਹਨੇ ਮੁਸ਼ਕ ਪੈਦਾ ਕਰਨਾ ਹੀ ਕਰਨਾ। ਇਸ ਲਈ ਅਸੀਂ ਉਹਨਾਂ ਨੂੰ ਦਲੀਲਾਂ ਸਹਿਤ ਦੱਸਿਆ ਵੀ ਜਿਹੜੇ ਉਹ ਘੁੰਗਰਾਲੀ ਰਾਜਪੂਤਾਂ ਦੇ ਬੰਦੇ ਕਮਲੇ ਆ, ਉਹ ਆਪ ਦੇਖਿਆ ਵੀ ਮੁਸ਼ਕ ਆਉਂਦਾ ਹੀ ਆਉਂਦਾ, ਇਹਨੂੰ ਰੋਕ ਨਹੀਂ ਸਕਦਾ ਦੁਨੀਆ ਦੀ ਕੋਈ ਵੀ। ਇਹਦੇ ਨਾਲ ਦੀਆਂ ਹੁਣ ਪੰਜ ਫੈਕਟਰੀਆਂ ਲੱਗਣ ਲੱਗੀਆਂ, ਅਖਾੜੇ ਲੱਗੀ ਆ, ਲਾਦੀਆਂ ਲੱਗ ਰਹੀ ਹੈ, ਇੱਕ ਮੁਸ਼ਕਾਬਾਦ ਤੇ ਘੁੰਗਰਾਲੀ ਰਾਜਪੂਤਾਂ ਲੱਗੀ ਹੈ। ਉਹ ਲੋਕਾਂ ਨੇ ਉਹਨਾਂ ਨੇ ਵੀ ਸੰਘਰਸ਼ ਸ਼ੁਰੂ ਕੀਤਾ, ਬਾਰ-ਬਾਰ ਅਪੀਲਾਂ ਦਲੀਲਾਂ ਨਾਲ ਕੋਈ ਨਹੀਂ ਗਿਆ। ਉੱਥੋਂ ਦਾ ਐਮਐਲਏ ਦਿਆਲਪੁਰਾ ਕੋਈ ਸਮਰਾਲੇ ਕੋਲ ਦਾ, ਉਹਨੂੰ ਵੀ ਲੈ ਕੇ ਗਏ, ਫੈਕਟਰੀ ਦਿਖਾ ਲਏ, ਉਹ ਵੀ ਘੁੰਗਣੀਆਂ ਵੱਟ ਗਿਆ। ਇਸ ਲਈ ਇਹ ਪਾਲਿਸੀ ਹੈ ਸੈਂਟਰ ਸਰਕਾਰ ਦੀ ਪਾਲਿਸੀ ਦੀ ਨੇ ਫੈਕਟਰੀਆਂ ਲੱਗ ਰਹੀਆਂ ਪੰਜਾਬ 'ਚ, ਤੇ ਇਹਦੇ ਨਾਲ ਪੰਜਾਬ ਸਰਕਾਰ ਇਹਨੂੰ ਲਾਗੂ ਕਰ ਰਹੀ ਆ। ਪੰਜਾਬ ਸਰਕਾਰ ਦੇ ਅਧਿਕਾਰੀ ਇਹਨੂੰ ਐਨਓਸੀ ਦੇ ਰਹੇ ਆ। ਆਹ ਸਕੂਲ ਆ ਨੇੜੇ ਸੌ ਮੀਟਰ ਤੇ, ਆਹ ਆਬਾਦੀ ਆ, ਤੇ ਇਹ ਦੱਸਦੇ ਐ ਵੀ ਜਿਹੜਾ ਇਹਦਾ ਵਾਈਸ ਮੈਨੇਜਰ ਹੈ ਜਿਹਨੇ ਇਹ ਪ੍ਰੋਜੈਕਟ ਲਿਆਂਦਾ, ਉਹ ਖੁਦ ਕਹਿੰਦਾ ਨਾਲ ਦੀ ਆਬਾਦੀ ਡਿਸਟਰਬ ਨਹੀਂ ਹੋਣੀ ਚਾਹੀਦੀ, ਨਾ ਖੜਕਾ ਹੋਵੇ ਨਾ ਪ੍ਰਦੂਸ਼ਣ ਹੋਵੇ, ਤਾਂ ਲੱਗਣੀ ਚਾਹੀਦੀ ਹੈ। ਇਹ ਪਰਵਾਹ ਹੀ ਨਹੀਂ ਕਰਦੇ, ਆਪਦੇ ਰੂਲਾਂ ਬਣਾਉਣ ਨੂੰ ਹੀ ਲੰਘ ਰਹੇ ਆ।
ਪਾਣੀ ਜਿਹੜਾ ਨਿਕਲਣਾ ਦੱਸੋ ਕਿੱਥੇ ਡੋਲਣਗੇ?
ਡਾਕਟਰ ਸਾਹਿਬ, ਇੱਕ ਦਰਸ਼ਕਾਂ ਨਾਲ ਹੋਰ ਜਾਣਕਾਰੀ ਸਾਂਝੀ ਕਰੋ। ਜਿਵੇਂ ਤੁਸੀਂ ਸਕੂਲ ਦੀ ਗੱਲ ਕੀਤੀ ਆ, ਇਹਨੇ ਐਨ ਓ ਸੀ ਸਰਕਾਰ ਨੇ ਦਿੱਤੀ ਆ, ਤੇ ਜਦੋਂ ਆਪਾਂ ਕੋਈ ਫੈਕਟਰੀ ਜਾਂ ਕੋਈ ਪਲਾਟ ਲਗਾਉਂਦੇ ਆ, ਉੱਥੇ ਨਗਰ ਨਿਵਾਸੀ ਨੂੰ, ਪਿੰਡ ਦੀ ਪੰਚਾਇਤ ਨੂੰ ਭਰੋਸੇ 'ਚ ਲੈਣਾ ਜ਼ਰੂਰੀ ਹੁੰਦਾ। ਇਹਨਾਂ ਨੇ ਕੋਈ ਨਗਰ ਦੀ ਪੰਚਾਇਤ ਨੂੰ ਭਰੋਸੇ 'ਚ ਲਿਆ?
ਬਿਲਕੁਲ ਨਹੀਂ। ਸਾਡੀ ਨਾ ਤਾਂ ਪੰਚਾਇਤ ਨੂੰ ਭਰੋਸੇ 'ਚ ਲਿਆ, ਨਾ ਨਗਰ ਨਿਵਾਸੀਆਂ ਦੀ ਕੋਈ ਵੀ ਕਮੇਟੀ ਨੂੰ ਜਾਂ ਨਗਰ ਨਿਵਾਸੀਆਂ ਨੂੰ। ਇਹਨਾਂ ਨੇ ਚੋਰੀ ਸ਼ੁਰੂ ਕੀਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਲਵਾ ਕੇ ਲਿਆ ਕੇ ਇਹਨਾਂ ਨੇ ਭੋਗ ਪਾਇਆ, ਉਹ ਵੀ ਜਾਣ ਬੁੱਝ ਕੇ ਵੀ ਲੋਕਾਂ ਦੇ ਜਜ਼ਬਾਤ ਹੁੰਦੇ ਆ। ਉਹ ਹੈ ਕਹਿੰਦੇ ਸ਼ਾਇਦ ਜੈਨੀ ਆ ਜਾਂ ਕੌਣ ਆ, ਵੱਡੇ ਵੱਡੀ ਪਾਰਟੀ ਆ ਦਿੱਲੀ ਦੀ। ਅਸੀਂ ਕਿਹਾ ਵੀ ਸਾਨੂੰ ਸੱਦ ਲੈਂਦੇ ਉਦਘਾਟਨ ਤੇ, ਉਹ ਗਲਤੀ ਹੋ ਗਈ ਜੀ, ਪੰਚਾਇਤ ਤੋਂ ਨਹੀਂ ਮਨਜ਼ੂਰੀ ਲਈ ਗਲਤੀ ਹੋ ਗਈ। ਅਸੀਂ ਹੁਣ ਗਲਤੀ ਗਲਤੀ ਸਾਨੂੰ ਸਾਹ ਨਹੀਂ ਦੇ ਸਕਦੀ, ਸਾਨੂੰ ਆਕਸੀਜਨ ਨਹੀਂ ਦੇ ਸਕਦੀ। ਗਲਤੀ ਹੈ ਤਾਂ ਗਲਤੀ ਭੁਗਤੋ, ਪੱਟੋ ਇੱਥੋਂ, ਲੈ ਜਾਓ ਹੋਰ ਕਿਤੇ। ਔਰ ਰਾਜਸਥਾਨ ਵਿਹਲਾ ਪਿਆ, ਲਾ ਲਓ ਉੱਥੇ, ਨਾ ਲੋਕਾਂ ਨੂੰ ਦੂਰੋਂ ਕਿਸੇ ਨੂੰ ਰੁਜ਼ਗਾਰ ਮਿਲ ਜੂਗਾ। ਇਸ ਲਈ ਇਹ ਜਿਹੜਾ ਪ੍ਰਵਾਹ ਨਹੀਂ ਕਰਦੇ ਲੋਕ ਰਾਏ ਦੀ। ਕੱਲ
ਜਿਵੇਂ ਹੁਣ ਪਤਾ ਲੱਗਿਆ ਸੀ ਵੀ ਸਾਡੇ ਜ਼ਿਲ੍ਹਾ ਲੁਧਿਆਣਾ ਦੇ ਮਾਨਯੋਗ ਡਿਪਟੀ ਕਮਿਸ਼ਨਰ, ਉਹਨਾਂ ਦੇ ਵੀ ਮਾਮਲਾ ਧਿਆਨ ਚ ਆ ਚੁੱਕਿਆ, ਤੇ ਉਹਨਾਂ ਨੇ ਵੀ ਮਾਨਯੋਗ ਜਗਰਾਉਂ ਜਿਹੜੇ ਐਸਡੀਐਮ ਸਾਹਿਬ ਨੇ ਡਿਊਟੀ ਲਾਈ ਸੀਗੀ ਵੀ ਇਹ ਮਸਲੇ ਦਾ ਕੋਈ ਹੱਲ ਕੀਤਾ ਜਾਵੇ, ਤੇ ਤੁਹਾਡੇ ਕੋਲੇ ਅਧਿਕਾਰੀ ਆਇਆ ਜੀ ਕੋਈ?
ਨਹੀਂ ਜੀ ਨਹੀਂ, ਉਹ ਅਧਿਕਾਰੀ ਅਖਬਾਰਾਂ 'ਚ ਹੀ ਦਿੰਦੇ ਆ। ਕੱਲ ਇੱਥੇ ਜਿਹੜਾ ਸਾਨੂੰ ਪ੍ਰਸ਼ਾਸਨ ਕਹਿ ਕੇ ਕੋਈ ਖੜਾ ਆਮ ਪਾਰਟੀ ਦਾ, ਉਹ ਆ ਗਿਆ, ਦਸ ਪੰਜ ਸੱਤ ਬੰਦੇ ਲੈ ਕੇ, ਅਸੀਂ ਵੀਹ ਕੁ ਬੰਦੇ ਸੀ। ਉਹਨੇ ਐਸਡੀਐਮ ਨੂੰ ਫੋਨ ਕੀਤਾ, ਉਹਨੇ ਸਪੀਕਰ ਲਾ ਕੇ ਕੀਤਾ। ਐਸਡੀਐਮ ਉਹਨੂੰ ਵੀ ਫਾਇਦੇ ਗਿਣਾਉਣ ਲੱਗ ਗਿਆ, ਕਹਿੰਦਾ ਜੀ ਇਹਦੇ ਫਾਇਦੇ ਆ ਜੀ, ਫੈਕਟਰੀ ਮਾਲਕ ਐ ਕਹਿੰਦੇ ਆ ਜੀ, ਸਾਡੀ ਰਾਏ ਨਹੀਂ ਦੱਸੀ। ਅਧਿਕਾਰੀ ਪੱਕੇ ਤੌਰ ਤੇ ਇਹਨਾਂ ਨਾਲ ਖੜੇ ਆ। ਕੀ ਕੀ ਕਹੋਗੇ ਤੁਸੀਂ? ਲੋਕ ਰਾਏ ਦੀ ਪਰਵਾਹ ਨਹੀਂ। ਖਾੜੇ ਅੱਜ ਕੱਲ ਦਾ ਧਰਨਾ ਲੱਗ ਗਿਆ, ਖਾੜੇ ਵੱਡੀ ਅੱਜ ਮੰਗ ਪੱਤਰ ਦੇ ਕੇ ਗਏ ਐਸਡੀਐਮ ਨੂੰ। ਇਸ ਲਈ ਇਹ ਲੜਾਈ ਆ ਜਿਹੜੀ ਇੱਕ ਨਾ ਤਾਂ ਪਿੰਡ ਦੀ
ਇੱਕ ਜਾਣਕਾਰੀ ਸਾਂਝੀ ਕਰੋ, ਜਿਹੜੀ ਖਾੜੇ ਦੀ ਗੱਲ ਕੀਤੀ, ਉੱਥੇ ਕੋਈ ਫੈਕਟਰੀ ਲੱਗ ਰਹੀ ਆ?
ਬਿਲਕੁਲ ਬਾਇਓਗੈਸ ਫੈਕਟਰੀ ਇਹਦੇ ਨਾਲ ਦੀ ਲੱਗ ਰਹੀ ਆ। ਉੱਥੇ ਕਿਰਤੀ ਕਿਸਾਨ ਯੂਨੀਅਨ ਅਗਵਾਈ ਕਰ ਰਹੀ ਆ। ਪਿੰਡ ਦਾ ਸਾਂਝਾ ਇਕੱਠ ਹੋ ਗਿਆ, ਸਾਂਝੀ ਕਮੇਟੀ ਬਣਾਤੀ। ਸੰਘਰਸ਼ ਇੱਕੀ ਮੈਂਬਰੀ, ਮੈਨੂੰ ਹਰਦੇਵ ਸਿੰਘ ਉਹ ਜਿਹੜਾ ਜ਼ਿਲ੍ਹਾ ਪ੍ਰਧਾਨ ਉਹਨੇ ਦੱਸਿਆ, ਫੋਨ ਕਰਕੇ ਰੋਜ਼ ਦੱਸਦਾ ਮੈਨੂੰ ਵੀ ਆਹ ਪੋਜੀਸ਼ਨ ਆ, ਆਹ ਪੋਜੀਸ਼ਨ ਆ। ਬਿਲਕੁਲ ਗੇਟ ਦੇ ਮੂਹਰੇ ਟੈਂਟ ਲਾ ਲਿਆ। ਦਿੱਲੀ ਦਾ ਕਿੰਨਾ ਸਮਾਨ ਬਚਿਆ ਬਸ ਉਹੀ ਟੈਂਟ ਇੱਥੇ ਲਾ ਲਿਆ ਤੇ ਅਸੀਂ ਕਹਿੰਦੇ ਲੜਾਈ ਸ਼ੁਰੂ ਕੀਤੀ।
ਠੀਕ ਹੈ,
ਇੱਕ ਦੋ ਦਿਨਾਂ ਤੋਂ ਬੀਬੀਆਂ ਵੀ ਉੱਥੇ ਆਉਣ ਲੱਗ ਜਾਣਗੀਆਂ।
ਠੀਕ ਹੈ।
ਹੂੰ
ਤੇ ਜੇ ਫਿਰ ਵੀ ਗੈਸ ਫੈਕਟਰੀ ਇਹ ਜਿਹੜੀ ਆ ਜੇ ਬੰਦ ਨਾ ਹੋਈ, ਅਗਲਾ ਸੰਘਰਸ਼ ਕੀ ਹੋਊਗਾ ਜੀ, ਅਗਲੀ ਰੂਪਰੇਖਾ ਕੀ ਇਹਦੀ?
ਅਗਲੀ ਰੂਪ ਰੇਖਾ ਇਹ ਆ ਵੀ ਆ ਕੰਮ ਤੋਂ ਬਾਅਦ ਅਸੀਂ ਇਲਾਕੇ ਦੀਆਂ ਜਿਹੜੀਆਂ ਕਮੇਟੀਆਂ, ਤਾਲਮੇਲ ਕਮੇਟੀਆਂ ਬਣੀਆਂ ਹੋਈਆਂ, ਉਹਨਾਂ ਦੀ ਮੀਟਿੰਗ ਸੱਦ ਕੇ ਉਹਨਾਂ ਨੂੰ ਸੰਘਰਸ਼ ਨੂੰ ਵੱਡਾ ਕਰਾਂਗੇ, ਇਕੱਠ ਨੂੰ ਪਿੰਡ ਦੇ ਲੋਕਾਂ ਨੂੰ ਨਾਲ ਲੈ ਕੇ ਵੱਡਾ ਕਰਾਂਗੇ। ਜੇ ਫੇਰ ਵੀ ਨਹੀਂ ਮੰਨਦੀ, ਪੰਜਾਂ ਥਾਵਾਂ ਦੇ ਇਲਾਕਿਆਂ ਦੀ ਤਾਲਮੇਲ ਕਮੇਟੀ ਬਣ ਜਾਣੀ ਹੈ। ਅਸੀਂ ਦੀ ਹਜ਼ਾਰਾਂ ਲੋਕ ਡੀਸੀ ਦਫ਼ਤਰ ਨੂੰ ਘੇਰਾਂਗੇ।
ਇੱਕ ਲਾਸਟ ਸਵਾਲ ਆ ਜੀ, ਜਿਸ ਤਰ੍ਹਾਂ ਨਗਰ ਨਿਵਾਸੀਆਂ ਨੇ ਇੱਕ ਫੈਸਲਾ ਕੀਤਾ ਸੀ ਵੀ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਅਸੀਂ ਵੋਟਾਂ ਦਾ ਬਾਈਕਾਟ ਕਰਾਂਗੇ, ਕੀ ਉਹ ਫੈਸਲੇ ਅੱਜ ਹੀ ਬਰਕਰਾਰ ਆ?
ਇਹ ਫੈਸਲੇ ਬਰਕਰਾਰ ਆ ਵੀਰ। ਵੋਟਾਂ ਦਾ ਮਾਮਲਾ ਨਾ ਜਿਹੜਾ ਪਝੱਤਰ ਸਾਲ ਹੋ ਗਏ, ਲੋਕ ਚਾਹੁੰਦੇ ਆ ਵੀ ਜੇ ਪਾਰਲੀਮੈਂਟ ਬਣਦੀ ਆ ਜਾਂ ਲੀਡਰ ਬਣਦੇ ਆ ਨਾ, ਸਾਡੇ ਜ਼ਿੰਦਗੀ 'ਚ ਬਦਲਾਅ ਆਵੇਗੇ। ਪਰ ਡਾਟੇ ਦੱਸਦੇ, ਅੰਕੜੇ ਦੱਸਦੇ ਆ, ਮੋਦੀ ਕਹਿੰਦਾ ਦੋ ਕਰੋੜ ਲੋਕਾਂ ਨੂੰ ਨੌਕਰੀ ਦੇਊਂਗਾ। ਕਿਹਨੂੰ ਦੇਤੀ ਨੌਕਰੀ? ਉਹਦਾ ਉੱਤਰਾਖੰਡ ਆ ਜਿਹੜਾ, ਜਿੱਥੇ ਬੀਜੇਪੀ ਪੂਰੀ ਹੈ, ਉੱਥੋਂ ਦੇ ਪੰਜਾਹ ਪਰਸੈਂਟ ਲੋਕਾਂ ਨੇ ਵੋਟ ਨਹੀਂ ਪਾਈ। ਨਾਗਾਲੈਂਡ ਦੇ ਸੱਤ ਜ਼ਿਲ੍ਹਿਆਂ ਨੇ ਵੋਟ ਜ਼ੀਰੋ ਪਾਈ ਆ, ਜ਼ੀਰੋ। ਮਣੀਪੁਰ ਧੁਖ ਰਿਹਾ। ਕਸ਼ਮੀਰ ਵਾਲੇ ਕਹਿੰਦੇ ਮੋਦੀ ਵੜ ਕੇ ਦਿਖਾ, ਪੰਜਾਬ ਵਾਲੇ ਵੀ ਇਹ ਕਹਿੰਦੇ ਆ ਭਾਜਪਾ ਤੂੰ ਵੜ ਕੇ ਦਿਖਾ, ਤੂੰ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਸੀ, ਪਿੰਡਾਂ 'ਚ ਤੈਨੂੰ ਨਹੀਂ ਵੜਨ ਦੇਣਾ। ਕੱਲ ਇੱਥੇ ਬਿੱਟੂ ਆ ਰਿਹਾ ਸੀ, ਇੱਥੇ ਆ ਡਾਲੇ ਦੇ ਪਿੰਡਾਂ 'ਚ ਮਾਣੂਕਿਆਂ ਦੇ ਡਾਲੇ ਨਹਿਰ ਦੇ ਉੱਤੇ ਧਰਨਾ ਲਾ ਲਿਆ, ਭਿਣਕ ਪੈ ਗਈ, ਨਾਨਕਸਰ ਵੀ ਮੁੜ ਗਿਆ ਮੱਥਾ ਟੇਕ ਕੇ।
ਬਿੱਟੂ ਕੌਣ ਆ ਜੀ?
ਬਿੱਟੂ ਆ ਜੀ, ਪਹਿਲਾਂ ਹੁੰਦਾ ਸੀ ਉਹ ਬੇਅੰਤ ਸਿੰਘ ਦਾ ਪੋਤਾ, ਕਾਂਗਰਸੀ, ਜੱਦੀ ਪੋਸਤੀ ਕਾਂਗਰਸੀ, ਤੇ ਆ ਜਿਹੜਾ ਭਗਮਾ ਚੋਲਾ ਪਾਉਣ ਲੱਗੇ ਨੇ ਮਿੰਟ ਲਾਇਆ। ਉਹ ਦੂਜੇ ਦਿਨ ਪਹਿਲਾਂ, ਇੱਕ ਦਿਨ ਪਹਿਲਾਂ ਕਾਂਗਰਸ ਦੀ ਜੈ ਜੈ ਕਰ ਰਿਹਾ ਸੀ, ਦੂਜੇ ਦਿਨ ਉਹ ਆ ਕੇ ਉਹ ਕਾਂਗਰਸ ਨੂੰ ਗਾਲਾਂ ਕੱਢ ਰਿਹਾ ਸੀ। ਇਹੋ ਜਿਹੇ ਲੀਡਰਾਂ ਤੋਂ ਲੋਕ ਕੀ ਕਰਾਉਣਗੇ? ਵਿਸ਼ਵਾਸ ਨਹੀਂ ਰਿਹਾ। ਜਿਹੜਾ ਸਾਡਾ ਬਾਈਕਾਟ ਦਾ ਮਤਲਬ ਹੈ, ਸਾਡਾ ਵੀ ਕਿਸੇ ਲੀਡਰ ਨੇ ਸਾਰ ਨਹੀਂ ਲਈ। ਉਹ ਅਸੀਂ ਇਹ ਮਨਾ ਕਮੇਟੀ 'ਚ ਨਹੀਂ ਲਿਆ ਕੋਈ ਲੀਡਰ, ਉਹ ਕਹਿਤਾ ਸੀ ਵੀ ਆਪਦੇ ਤੌਰ ਤੇ ਪ੍ਰੈਸ਼ਰ ਪਾਓ। ਪ੍ਰੈਸ਼ਰ ਕਿਸੇ ਨੇ ਵੀ ਹਾਂ, ਇੱਕ ਦੋ ਬਿਆਨ ਆ ਗਏ, ਬਿਆਨਾਂ ਨਾਲ ਸਰਕਾਰ ਮੰਨਦੀ ਨਹੀਂ ਹੁੰਦੀ। ਅਸੀਂ ਸਾਰੀਆਂ ਪਾਰਟੀਆਂ ਜਿਹੜੀਆਂ ਪਿੰਡ ਦੀਆਂ, ਉਹ ਕਹਿੰਦੇ ਪਿੰਡ ਪਹਿਲਾਂ, ਪਾਰਟੀਆਂ ਬਾਅਦ 'ਚ। ਸਾਂਝਾ ਫੈਸਲਾ ਇਜਲਾਸ ਹੋ ਗਿਆ, ਦਸ ਕੁ ਤੋਂ ਹੋਏ ਹੋਏ ਆ, ਤੇ ਇਹ ਬਾਈਕਾਟ ਹੋਊਗਾ, ਪੱਕਾ ਹੋਊਗਾ, ਕੋਈ ਬੂਥ ਨਹੀਂ ਲੱਗੂਗਾ।
ਠੀਕ ਹੈ, ਧੰਨਵਾਦ।